ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦਾ ਮਤਲਬ ਕੋਈ ਗਲੀਆਂ ਲੈ ਲਓ, ਨਾਲੀਆਂ ਲੈ ਲਓ, ਛੱਪੜ ਲੈ ਲਓ, ਹਨਾ, ਮਤਲਬ ਕਿਸੇ ਤਰ੍ਹਾਂ ਦਾ ਜੇ ਕੋਈ ਗ੍ਰਾਂਟ ਆਉਂਦੀ ਹੈ, ਪੈਸੇ ਆਉਂਦੇ ਆ ਤੇ ਪੈਸੇ ਬਾਈ ਜੀ ਪਿੰਡ ਤੇ ਲੱਗ ਨਹੀਂ ਰਹੇ। ਇਹਨਾਂ ਨੇ ਸਰਪੰਚ ਸਾਹਿਬ ਨੇ ਤੇ ਮੈਂਬਰਾਂ ਨੇ ਇਹਨਾਂ ਨੇ ਮਤਾ ਨਹੀਂ ਪਾਸ ਕੀਤਾ।
ਤੇ ਉਹ ਤੁਸੀਂ ਪਾਰਕ ਜਿਹੜੀ ਉਹ ਕਿੱਥੇ ਬਣਾਉਣ ਨੂੰ ਕਹਿੰਦੇ ਸੀ ਕਿ ਕੋਈ ਸ਼ਾਮਲਾਟ ਸੀ ਜਾਂ ਕਿਵੇਂ ਸੀਗੀ?
ਹਾਂਜੀ, ਉਹ ਜਿੱਥੇ ਅਸੀਂ ਬਣਾਉਣਾ ਚਾਹੁੰਦੇ ਆ ਉਹ ਛੱਪੜ ਦੀ ਜਗ੍ਹਾ ਹੈ। ਛੱਪੜ ਦੀ ਜਗ੍ਹਾ ਤੇ ਇਹਨਾਂ ਲੋਕਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਉੱਥੇ।
ਅੱਛਾ ਜੀ।
ਹਾਂ, ਉਹ
ਪਿੰਡ ਵਿੱਚੋਂ ਕਿੰਨੇ ਮਤਲਬ ਕਬਜ਼ਾ ਤੁਸੀਂ ਕਹਿੰਦੇ ਜਿਵੇਂ ਕੀਤਾ ਆ, ਪਿੰਡ ਵਿੱਚੋਂ ਕੁਛ ਘਰਾਂ ਨੇ ਕਬਜ਼ਾ ਕੀਤਾ, ਕੌਣ ਨੇ ਜੀ ਉਹ? ਕੀ ਆ ਪਰ ਇਲਜ਼ਾਮ ਜਿਹੜੇ ਆ ਉਹਨਾਂ ਨੂੰ ਪ੍ਰੋਪਰ ਉਹਨਾਂ ਨੇ ਆਪਣੀ ਜਿਹੜੀ ਆ ਬਾਈਟ ਜਿਹੜੀ ਆ ਨਹੀਂ ਦਿੱਤੀ, ਉਹਨਾਂ ਨੇ ਸਾਹਮਣੇ ਆ ਕੇ ਜਿਹੜੀ ਆਪਣੀ ਗੱਲਬਾਤ ਉਹ ਨਹੀਂ ਰੱਖੀ ਆ ਕਿ ਜਿਹੜੇ ਆ ਵੀ ਕੀ ਅਸਲ 'ਚ ਚੱਕਰ ਹੈਗਾ ਆ, ਕਿਉਂ ਜਿਹੜੀ ਆ ਜਿਹੜੀ ਪੰਚਾਇਤੀ ਜ਼ਮੀਨ ਜਿਹੜੀ ਹੈਗੀ ਆ ਉਹਦਾ ਜਿਹੜਾ ਮਸਲਾ ਆ ਉਹਨਾਂ ਨੇ ਪ੍ਰੋਪਰ ਸਾਨੂੰ ਖੁੱਲ੍ਹ ਕੇ ਜਿਹੜਾ ਨਹੀਂ ਦੱਸਿਆ ਹੈਗਾ ਆ ਤੇ ਨਾ ਹੀ ਉਹਨਾਂ ਨੇ ਔਨ ਰਿਕਾਰਡ ਕੋਈ ਸਾਨੂੰ ਜਿਹੜਾ ਜਵਾਬ ਦਿੱਤਾ ਹੈਗਾ ਆ। ਤਾਂ ਜਿੱਥੇ ਕਹਿ ਸਕਦੇ ਕਿਤੇ ਨਾ ਕਿਤੇ ਸ਼ੱਕ ਦੇ ਘੇਰੇ ਵਿੱਚ ਆ ਰਿਹਾ ਕਿ ਜੋ ਪਿੰਡਾਂ ਵੱਲੋਂ, ਪਿੰਡ ਦੇ ਲੋਕਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ, ਕਿਤੇ ਨਾ ਕਿਤੇ ਉਹਨਾਂ ਵਿੱਚ ਸੱਚ ਜਿਹੜਾ ਹੈ ਉਹ ਨਜ਼ਰ ਆ ਰਿਹਾ।
ਕੁਛ ਕੁ ਜਿਹੜੇ ਹੈਗੇ ਆ ਕੋਈ ਪੰਜ ਚਾਰ ਘਰ ਹੈਗੇ ਜਿਹੜੇ ਨਾਲ ਲੱਗਦੇ ਹੈਗੇ ਆ, ਕਿਸੇ ਨੇ ਆਪਦੀ ਰੂੜੀਆਂ ਲਾਈਆਂ ਹੋਈਆਂ, ਕਿਸੇ ਨੇ ਆਪਦੀਆਂ ਛਟੀਆਂ ਸਿੱਟੀਆਂ ਹੋਈਆਂ, ਹੈ ਨਾ ਜੀ। ਤੇ ਜਿਨ੍ਹਾਂ ਨੇ ਰੋਕਿਆ ਹੋਇਆ ਉਹ ਆਪਦਾ ਗਾਂਹ ਉਹਨੂੰ ਭਰਤ ਪਾ ਪਾ ਕੇ ਤੇ ਉਹ ਛੱਪੜ ਦੀ ਜਗ੍ਹਾ ਨੂੰ ਅੱਗੇ ਦੀ ਅੱਗੇ ਉਹਨੂੰ ਲਈ ਜਾ ਰਹੇ ਨੇ ਛੱਪੜ ਵੱਲ ਨੂੰ। ਤੇ ਕਾਫੀ ਜਗ੍ਹਾ ਜਿਹੜੀ ਹੈਗੀ ਆ ਕਨਾਲ ਦੇ ਕਰੀਬ ਜਗ੍ਹਾ ਜਿਹੜੀ ਉਹਨਾਂ ਨੇ ਉਹ ਕਵਰ ਕਰ ਰੱਖੀ ਹੈ, ਦੱਬ ਰੱਖੀ ਹੈ ਕਿੰਨੇ ਚਿਰ ਤੋਂ।
ਸਮਰੱਥ ਆਵਾਜ਼ ਦੇਖ ਰਹੇ ਹੋ ਤੁਸੀਂ ਤੇ ਮੈਂ ਅਮਨਦੀਪ ਸਿੰਘੜੀ। ਅੱਜ ਅਸੀਂ ਬਠਿੰਡੇ ਜ਼ਿਲ੍ਹੇ ਦੇ ਇੱਕ ਅਜਿਹੇ ਪਿੰਡ ਵਿੱਚ ਪਹੁੰਚੇ ਹੋਏ ਹਾਂ ਜਿਸ ਪਿੰਡ ਦਾ ਹਾਲ ਜਿਹੜਾ ਆ ਉਹ ਬਦ ਨਾਲੋਂ ਬਦਤਰ ਹੈਗਾ ਆ। ਪਿੰਡ ਵਿੱਚ ਪੰਜਾਬ ਦੇ ਪਿੰਡਾਂ ਦੀ ਗੱਲ ਕਰ ਲਈਏ, ਕਈ ਪਿੰਡ ਅਜਿਹੇ ਨੇ ਜਿਨ੍ਹਾਂ ਪਿੰਡਾਂ ਦੀ ਨੁਹਾਰ ਜਿਹੜੀ ਆ ਉਹ ਦੇਖ ਕੇ ਰੂਹ ਖੁਸ਼ ਹੋ ਜਾਂਦੀ ਹੈ, ਪਰ ਅੱਜ ਅਸੀਂ ਕੋਟਲੀ ਸਾਬੋ ਪਿੰਡ ਪਹੁੰਚੇ ਹੋਏ ਹਾਂ। ਡੱਬਵਾਲੀ ਦੇ ਬਿਲਕੁਲ ਨਜ਼ਦੀਕ ਪੈਂਦਾ ਆ ਤੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਇਹ ਜਿਹੜਾ ਪਿੰਡ ਪੈਂਦਾ ਤੇ ਪਿੰਡ ਦੇ ਹਾਲਾਤ ਜਿਹੜੇ ਆ ਬਹੁਤ ਖਰਾਬ ਨੇ। ਸੜਕ, ਗਲੀਆਂ, ਨਾਲੀਆਂ ਦੀ ਗੱਲ ਕਰ ਲਈਏ ਤਾਂ ਇਸ ਤਰ੍ਹਾਂ ਲੱਗਦਾ ਕਿ ਜਿਸ ਤਰ੍ਹਾਂ ਆਪਾਂ 1965-70 ਦੇ ਦਹਾਕਿਆਂ ਵਿੱਚ ਪਹੁੰਚ ਗਏ ਹੁੰਦੇ ਆ। ਤਾਂ ਆਪਾਂ ਇੱਥੇ ਪਿੰਡ ਦੇ ਲੋਕਾਂ ਕੋਲ ਜਾਣਾਂਗੇ ਕਿਉਂ ਇਸ ਤਰ੍ਹਾਂ ਦਾ ਪਿੰਡ ਦਾ ਹਾਲ ਹੈਗਾ, ਕੀ ਪਿੰਡ ਦਾ ਕੋਈ ਸਰਪੰਚ ਨਹੀਂ ਬਣਿਆ ਜਾਂ ਫਿਰ ਇੱਥੇ ਦੇ ਕੋਈ ਐਮਐਲਏ ਇੱਧਰ ਦਾ ਕੋਈ ਖਿਆਲ ਜਿਹੜਾ ਉਹ ਨਹੀਂ ਰੱਖ ਲਿਆ। ਤਾਂ ਇੱਥੇ ਸਾਡੇ ਨਾਲ ਲੋਕ ਜੁੜੇ ਹੋਏ, ਇਹਨਾਂ ਨਾਲ ਆਪਾਂ ਗੱਲਬਾਤ ਕਰਾਂ। ਕੀ ਹਾਲ ਹੈ ਬਾਈ?
ਠੀਕ ਹੈ ਜੀ।
ਠੀਕ ਠਾਕ ਹੋ ਜੀ?
ਵਧੀਆ ਜੀ।
ਬਾਈ, ਕੀ ਕਹਿਣਾ ਚਾਹੁੰਦੇ ਹੋ, ਪਿੰਡ ਤੁਹਾਡੇ ਦਾ ਕਾਫੀ ਬੁਰਾ ਹਾਲਤ ਹੈਗੀ, ਕਿਉਂ ਇਸ ਤਰ੍ਹਾਂ ਕਿਉਂ ਹੈ ਜੀ?
ਚੱਲ ਨਹੀਂ ਰਿਹਾ ਕੰਮ, ਠੀਕ ਨਹੀਂ ਕਰਦੇ ਇੱਥੇ, ਨਾਲੀਆਂ ਦਾ ਗਲੀਆਂ ਦਾ ਕੰਮ ਖਰਾਬ ਹੈ ਗੰਦ ਤੇ ਹੋਰ ਵੀ।
ਜੀ। ਜੀ। ਪਿੰਡ ਦਾ ਤੁਹਾਡਾ ਜਿਹੜਾ ਸਰਪੰਚ ਆ ਭਾਜੀ, ਉਹ ਚੰਗੀ ਤਰ੍ਹਾਂ ਕੰਮ ਨਹੀਂ ਕਰ ਰਿਹਾ, ਕੀ ਲੱਗਦਾ ਜੀ?
ਸਰਪੰਚ ਤਾਂ ਕਰਦਾ ਬਾਈ, ਇਹ ਵੋਟਾਂ ਦਾ ਕਰਕੇ, ਜੇ ਕੋਈ ਚੰਗਾ ਕੰਮ ਕਰਨਾ ਚਾਹੁੰਦੇ ਉਹਨੂੰ ਸਰਪੰਚ ਲਿਖ ਕੇ ਨਹੀਂ ਦਿੰਦਾ ਜਾਂ ਕੁਝ ਵੀ ਮੰਨ ਲਓ ਵੀ ਵੋਟਾਂ ਦਾ ਕਰਕੇ ਵੀ ਮੇਰੀਆਂ ਵੋਟਾਂ ਖਰਾਬ ਹੁੰਦੀਆਂ, ਵੀ ਚੰਗਾ ਕੰਮ ਕਰ ਨਹੀਂ ਰਹੇ।
ਜੀ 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 ਜੀ।
ਹਾਂ।
ਕੀ ਹਾਲ ਆ ਬਾਈ?
ਠੀਕ ਹੈ ਬਾਈ। ਸਤਿ ਸ਼੍ਰੀ
ਬਾਈ, ਕੀ ਕਾਰਨ ਲੱਗਦਾ ਵੀ ਪਿੰਡ ਤੁਹਾਡੇ ਦਾ ਇੰਨੀ ਮਾੜੇ ਹਾਲਾਤ ਹੈਗੇ, ਸੜਕਾਂ ਦੇ ਧੂੜ ਮਿੱਟੀ ਦਾ ਬੁਰਾ ਹਾਲ ਆ, ਨਾ ਸੜਕਾਂ ਬਣੀਆਂ ਨਾ ਗਲੀਆਂ ਬਣੀਆਂ, ਟੋਭੇ ਦਾ ਦੇਖੀਏ ਤਾਂ ਉਹ ਵੀ ਬੁਰਾ ਹਾਲ ਹੈਗਾ ਆ, ਕੀ ਕਾਰਨ ਲੱਗਦਾ ਜੀ?
ਇਹ ਕਾਰਨ ਬਾਈ ਜੀ ਇੱਦਾਂ ਹੈ ਵੀ ਕਾਫੀ ਚਿਰ ਤੋਂ ਜਦੋਂ ਦੀ ਸੁਰਤ ਸੰਭਾਲੀ ਆ ਆਹੀ ਕੁਛ ਦੇਖੀ ਜਾਂਦੇ ਆ।
ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦਾ ਮਤਲਬ ਕੋਈ ਗਲੀਆਂ ਲੈ ਲਓ, ਨਾਲੀਆਂ ਲੈ ਲਓ, ਛੱਪੜ ਲੈ ਲਓ, ਹੈ ਨਾ, ਮਤਲਬ ਕਿਸੇ ਤਰ੍ਹਾਂ ਦਾ ਜੇ ਕੋਈ ਗ੍ਰਾਂਟ ਆਉਂਦੀ ਹੈ, ਪੈਸੇ ਆਉਂਦੇ ਆ, ਤੇ ਪੈਸੇ ਬਾਈ ਜੀ ਪਿੰਡ 'ਤੇ ਲੱਗ ਨਹੀਂ ਰਹੇ। ਬਹੁਤ ਸਿਰ ਤੋਂ ਹੀ ਬੁਰਾ ਹਾਲ ਹੈ ਪਿੰਡ ਦਾ। ਹੁਣ ਜਿਵੇਂ ਗਲੀਆਂ ਨਾਲੀਆਂ ਹੋ ਗਈਆਂ, ਵੀ ਨਾਲੀਆਂ ਦੇ ਵਿੱਚ ਇੰਨਾ ਕੁ ਗੰਦ ਖੜ੍ਹਾ ਹੈ, ਗੰਦਾ ਪਾਣੀ ਹੈ, ਜਿੱਥੇ ਇੰਨਾ ਮੱਛਰ ਹੁੰਦਾ, ਬਾਹਰ ਬੈਠਣਾ ਸ਼ਾਮ ਨੂੰ ਮੁਸ਼ਕਲ ਹੈ, ਬਿਮਾਰੀਆਂ ਦਾ ਘਰ ਹੈ। ਇਹ ਗੰਦਾ ਪਾਣੀ ਜਿਹੜਾ ਸਾਰਾ ਹੈਗਾ, ਇਹ ਇਹਨਾਂ ਨੇ ਛੱਪੜ ਦੇ ਵਿੱਚ ਪਾਉਣਾ ਸ਼ੁਰੂ ਕਰਤਾ।
ਅੱਛਾ ਜੀ।
ਪਹਿਲਾਂ ਇਹ ਗੱਲ ਨਹੀਂ ਸੀ, ਇਹ ਹੁਣ ਪਿਛਲੇ ਕਈ ਸਾਲਾਂ ਤੋਂ ਇਹ ਛੱਪੜ 'ਚ ਪਾਉਣ ਲੱਗ ਗਏ। ਸੀਵਰੇਜ ਦਾ ਕੋਈ ਪ੍ਰਬੰਧ ਨਹੀਂ ਹੈਗਾ ਪਿੰਡ ਦੇ ਵਿੱਚ, ਜਿਹਦੇ ਕਰਕੇ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਨਾਲੀਆਂ ਵਾਲਾ ਗੰਦਾ ਪਾਣੀ ਛੱਪੜ ਦੇ ਵਿੱਚ ਪਾਉਣਾ ਸ਼ੁਰੂ ਕਰਤਾ। ਛੱਪੜ ਦਾ ਹੁਣ ਪਾਣੀ ਇੰਨਾ ਗੰਦਾ ਹੋ ਗਿਆ, ਉੱਥੇ ਪਹਿਲਾਂ ਲੋਕ ਆਉਂਦੇ ਸੀ, ਮੱਝਾਂ ਲੈ ਕੇ ਆਉਂਦੇ ਸੀ ਪਿੰਡ ਦੇ, ਹੁਣ ਅੱਜ ਕੱਲ੍ਹ ਕੋਈ ਨਹੀਂ ਲੈ ਕੇ ਆਉਂਦਾ, ਕਿਉਂਕਿ ਉਹਨਾਂ ਨੂੰ ਵੀ ਬਿਮਾਰੀ ਲੱਗ ਸਕਦੀ ਹੈ ਔਰ ਬੰਦਿਆਂ ਨੂੰ ਤਾਂ ਲੱਗਣੀ ਲੱਗਣੀ ਹੈ ਜਿਹੜੀ ਉੱਥੋਂ ਗੰਦਗੀ ਹੈ। ਇਹ ਸਾਰਾ ਕੁਛ ਹੈ ਵੀ ਇਹਦੇ ਹਜੇ ਤੱਕ ਕੋਈ ਮਤਲਬ ਹੋਇਆ ਨਹੀਂਗਾ, ਕੰਮ ਨਹੀਂ ਹੋਇਆ ਪਿੰਡ ਦਾ ਅਜੇ ਤੱਕ।
ਬਾਈ, ਸੋ ਦਿਮਾਗ ਤੁਹਾਡੇ ਨਹੀਂ ਕਦੇ ਆਇਆ ਵੀ ਪਿੰਡ ਦਾ ਕੋਈ ਸੁਧਾਰ ਕਰ ਦਈਏ, ਕੋਈ ਪਿੰਡ 'ਚ ਪਾਰਕ ਹੋਣੀ ਚਾਹੀਦੀ, ਕੋਈ ਪਿੰਡ ਦੇ ਵਿੱਚ ਕੋਈ ਗਰਾਊਂਡ ਹੋਣੀ ਚਾਹੀਦੀ ਬੱਚਿਆਂ ਦੇ ਖੇਲਣ ਦੇ ਲਈ, ਇਸ ਤਰ੍ਹਾਂ ਦਾ ਕਦੇ ਦਿਮਾਗ ਵਿੱਚ ਆਇਆ ਨਹੀਂ ਤੁਹਾਡੇ ਜੀ?
ਹਾਂ, ਇਹ ਅਸੀਂ ਪਾਰਕ ਬਾਰੇ ਅਸੀਂ ਸੋਚਿਆ ਹੋਇਆ, ਸੋਚਿਆ ਕਿ ਅਸੀਂ ਗੱਲ ਵੀ ਕੀਤੀ ਹੈ, ਪੰਚਾਇਤ ਇਕੱਠੀ ਕਰਕੇ ਪੰਚਾਇਤ ਦੇ ਨਾਲ ਗੱਲ ਕੀਤੀ, ਸਰਪੰਚ ਸਾਹਿਬ ਦੇ ਨਾਲ ਗੱਲ ਕੀਤੀ ਅਸੀਂ ਵੀ ਅਸੀਂ ਇੱਥੇ ਪਾਰਕ ਬਣਾਉਣਾ ਚਾਹੁੰਦੇ ਹਾਂ। ਆਹ ਗੰਦਗੀ ਜਿਹੜੀ ਹੈਗੀ ਇਹਨੂੰ ਗੰਦਗੀ ਨੂੰ ਖਤਮ ਕਰਕੇ ਇੱਥੇ ਅਸੀਂ ਪਾਰਕ ਬਣਾਉਣਾ ਚਾਹੁੰਦੇ ਹਾਂ ਬੱਚਿਆਂ ਵਾਸਤੇ, ਪਿੰਡ ਦਾ ਸਾਂਝਾ ਪਾਰਕ। ਆਪਦੇ ਵੱਲੋਂ ਅਸੀਂ ਪੈਸੇ ਲਾਉਣ ਨੂੰ ਤਿਆਰ ਹਾਂ, ਸਾਡੇ NRI ਭੈਣ ਭਰਾ ਹੈਗੇ ਆ, ਤੇ ਉਹਨਾਂ ਨੇ ਕਿਹਾ ਵੀ ਅਸੀਂ ਰਲ ਮਿਲ ਕੇ ਵੀ ਆਪਾਂ ਚਲੋ ਇੱਥੇ ਪਾਰਕ ਬਣਾਵਾਂਗੇ। ਉਹਦੇ ਅਕੋਰਡਿੰਗ ਅਸੀਂ ਪੰਚਾਇਤ ਇੱਥੇ ਇਕੱਠੀ ਕੀਤੀ, ਪੰਚਾਇਤ ਦੇ ਨਾਲ ਗੱਲ ਕੀਤੀ। ਈਵਨ ਇੱਕ ਵਾਰੀ ਨਹੀਂ, ਅਸੀਂ ਦੁਬਾਰਾ ਸਰਪੰਚ ਸਾਹਿਬ ਦੇ ਕਹਿਣ 'ਤੇ ਦੁਬਾਰਾ ਵੀ ਕੀਤੀ, ਪਰ ਇਹਨਾਂ ਨੇ ਸਰਪੰਚ ਸਾਹਿਬ ਨੇ ਤੇ ਮੈਂਬਰਾਂ ਨੇ ਇਹਨਾਂ ਨੇ ਮਤਾ ਨਹੀਂ ਪਾਸ ਕੀਤਾ।
ਤੇ ਉਹ ਤੁਸੀਂ ਪਾਰਕ ਜਿਹੜੀ ਉਹ ਕਿੱਥੇ ਬਣਾਉਣ ਨੂੰ ਕਹਿੰਦੇ ਸੀ ਕਿ ਕੋਈ ਸ਼ਾਮਲਾਟ ਸੀ ਜਾਂ ਕਿਵੇਂ ਸੀਗੀ?
ਹਾਂਜੀ, ਉਹ ਜਿੱਥੇ ਅਸੀਂ ਬਣਾਉਣਾ ਚਾਹੁੰਦੇ ਆ ਉਹ ਛੱਪੜ ਦੀ ਜਗ੍ਹਾ ਹੈ। ਛੱਪੜ ਦੀ ਜਗ੍ਹਾ ਤੇ ਇਹਨਾਂ ਲੋਕਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਉੱਥੇ।
ਅੱਛਾ ਜੀ।
ਹਾਂ, ਉਹ
ਪਿੰਡ ਵਿੱਚੋਂ ਕਿੰਨੇ ਮਤਲਬ ਕਬਜ਼ਾ ਤੁਸੀਂ ਕਹਿੰਦੇ ਜਿਵੇਂ ਕੀਤਾ ਆ, ਪਿੰਡ ਵਿੱਚੋਂ ਕੁਛ ਘਰਾਂ ਨੇ ਕਬਜ਼ਾ ਕੀਤਾ, ਕੌਣ ਨੇ ਜੀ ਉਹ?
ਉਸ ਕੀ ਜਿਹੜੇ ਨਾਲ ਲੱਗੇ।
ਕੁਛ ਕੁ ਜਿਹੜੇ ਹੈਗੇ ਆ ਕੋਈ ਪੰਜ ਚਾਰ ਘਰ ਹੈਗੇ ਜਿਹੜੇ ਨਾਲ ਲੱਗਦੇ ਹੈਗੇ ਆ, ਕਿਸੇ ਨੇ ਆਪਦੀ ਰੂੜੀਆਂ ਲਾਈਆਂ ਹੋਈਆਂ, ਕਿਸੇ ਨੇ ਆਪਦੀਆਂ ਛਟੀਆਂ ਸਿੱਟੀਆਂ ਹੋਈਆਂ, ਹੈ ਨਾ ਜੀ। ਤੇ ਜਿਨ੍ਹਾਂ ਨੇ ਰੋਕਿਆ ਹੋਇਆ ਉਹ ਆਪਦਾ ਗਾਂਹ ਉਹਨੂੰ ਭਰਤ ਪਾ ਪਾ ਕੇ ਤੇ ਉਹ ਛੱਪੜ ਦੀ ਜਗ੍ਹਾ ਨੂੰ ਅੱਗੇ ਦੀ ਅੱਗੇ ਉਹਨੂੰ ਲਈ ਜਾ ਰਹੇ ਨੇ ਛੱਪੜ ਵੱਲ ਨੂੰ। ਤੇ ਕਾਫੀ ਜਗ੍ਹਾ ਜਿਹੜੀ ਹੈਗੀ ਆ ਕਨਾਲ ਦੇ ਕਰੀਬ ਜਗ੍ਹਾ ਜਿਹੜੀ ਉਹਨਾਂ ਨੇ ਉਹ ਕਵਰ ਕਰ ਰੱਖੀ ਹੈ, ਦੱਬ ਰੱਖੀ ਹੈ ਕਿੰਨੇ ਚਿਰ ਤੋਂ। ਤੇ ਉਹ ਅਸੀਂ ਵੀ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ, ਸਰਪੰਚ ਸਾਹਿਬ ਤੋਂ ਵੀ ਅਸੀਂ ਉਮੀਦ ਰੱਖਦੇ ਹਾਂ ਵੀ ਸਾਨੂੰ ਮਤਾ ਪਾਸ ਕਰਕੇ ਉਹ ਜਗ੍ਹਾ ਸਾਨੂੰ ਦਿੱਤੀ ਜਾਵੇ ਤਾਂ ਕਿ ਅਸੀਂ ਉੱਥੇ ਪਾਰਕ ਬਣਾ ਸਕੀਏ ਬੱਚਿਆਂ ਦੇ ਖੇਡਣ ਲਈ, ਬੈਠਣ ਲਈ।
ਤੇ ਜਿਹੜੀ ਉਹ ਗੱਲ ਕਰ ਲਈਏ ਤਾਂ ਉਹ ਜਿਹੜੀ ਜ਼ਮੀਨ ਆ, ਸਰਪੰਚ ਨੇ ਹੁਣ ਤੱਕ ਕੋਈ ਕਾਰਵਾਈ ਉਹਦੇ ਉੱਪਰ ਕੀਤੀ ਹੈ ਜਾਂ ਫਿਰ ਸਰਪੰਚ ਸਾਹਿਬ ਕੀ ਹਵਾਲਾ ਦਿੰਦੇ ਜੇ ਉਹ ਜ਼ਮੀਨ ਦੱਬੀ ਹੋਈ ਆ ਜਾਂ ਕਿਸੇ ਕੋਲ ਹੈਗੀ ਆ ਜਾਂ ਕਿਸੇ ਦੇ ਕਬਜ਼ੇ ਅਧੀਨ ਆ, ਤਾਂ ਉਹਦਾ ਕੋਈ ਠੇਕਾ ਵਗੈਰਾ ਦੇ ਰਹੇ ਆ ਉਹ ਜਾਂ ਫਿਰ ਵੈਸੇ ਉਹ ਮਤਲਬ ਪੱਕੇ ਤੌਰ ਤੇ ਉਹਨਾਂ ਨੇ ਰੱਖੀ ਹੋਈ ਆ?
ਨਹੀਂ ਦੇਖੋ, ਇਹ ਤਾਂ ਹੁਣ ਸਰਪੰਚ ਸਾਹਿਬ ਨੂੰ ਪਤਾ ਹੋਊਗਾ, ਇਹ ਤਾਂ ਹੁਣ ਆਪਾਂ ਨੂੰ ਉਹਨਾਂ ਨਾਲ ਕੁਐਸਚਨ ਕਰਨਾ ਬਣਦਾ ਹੈ ਵੀ ਉਹਨਾਂ ਨੂੰ ਪੁੱਛੀਏ ਆਪਾਂ ਵੀ ਜੇ ਤੁਸੀਂ ਉਹ ਜ਼ਮੀਨ ਉਹਨਾਂ ਨੇ ਦੱਬ ਰੱਖੀ ਹੈ ਕੀ ਤੁਹਾਨੂੰ ਉਹਦਾ ਕਿਸ ਚੀਜ਼ ਦਾ ਲਾਲਚ ਹੈ? ਤੁਸੀਂ ਆਪ ਉਹਨਾਂ ਨੂੰ ਉਹ ਜਗ੍ਹਾ ਦਿੱਤੀ ਹੈ, ਤੁਸੀਂ ਪੈਸੇ ਲਏ ਆ, ਜਾਂ ਤੁਹਾਨੂੰ ਠੇਕਾ ਆਉਂਦਾ ਉਸ ਜਗ੍ਹਾ ਦਾ? ਸਰਕਾਰੀ ਹੈ, ਛੱਪੜ ਦੀ ਜਗ੍ਹਾ ਹੈ, ਜਾਂ ਤੁਹਾਨੂੰ ਉਹਦਾ ਠੇਕਾ ਆਉਂਦਾ? ਅਗਰ ਆਉਂਦਾ ਤਾਂ ਉਹ ਠੇਕਾ ਪਿੰਡ ਦੇ ਕਿਹੜੇ ਕੰਮ 'ਚ ਲੱਗ ਰਿਹਾ, ਕਿੱਥੇ ਲੱਗ ਰਿਹਾ? ਅਗਰ ਠੇਕਾ ਨਹੀਂ ਆਉਂਦਾ ਤਾਂ ਉਹ ਕਿਸ ਪਰਪਸ ਵਾਸਤੇ ਕਿਵੇਂ ਰੋਕੀ ਹੋਈ ਹੈ ਉਹਨਾਂ ਨੇ ਜਗ੍ਹਾ? ਜਾਂ ਤੁਸੀਂ ਰੁਕਵਾਈ ਹੈ? ਜੇ ਅਗਰ ਉਹਨਾਂ ਨੇ ਰੋਕੀ ਤਾਂ ਤੁਹਾਡੇ ਕਾਰਜਕਾਲ ਦੇ ਵਿੱਚ ਤੁਸੀਂ ਸਰਪੰਚ ਹੋ, ਤਾਂ ਤੁਹਾਡਾ ਫਰਜ਼ ਨਹੀਂ ਬਣਦਾ ਸੀਗਾ ਕਿ ਇਸ ਚੀਜ਼ ਨੂੰ ਮੈਂ ਰੋਕਾਂ ਜਾਂ ਮੈਂ ਇਸ 'ਤੇ ਕੋਈ ਕਾਰਵਾਈ ਕਰਾਂ? ਤੇ ਉਹਨੇ ਕੋਈ ਕਾਰਵਾਈ ਨਹੀਂ ਕੀਤੀ।
ਕੋਈ ਪੰਚਾਇਤ ਵਗੈਰਾ ਬੈਠੀ ਜੀ ਇਸ ਸਮੇਂ ਦੇ ਦੌਰਾਨ ਜਦੋਂ ਤੁਸੀਂ ਪਾਰਕ ਬਣਾਉਣਾ ਚਾਹੁੰਦੇ ਸੀ, ਕੋਈ ਗੱਲਬਾਤ ਕਰਕੇ ਪੰਚਾਇਤ ਵਗੈਰਾ ਇਕੱਠੀ ਹੋਵੇ, ਉਸ ਜ਼ਮੀਨ ਬਾਰੇ ਗੱਲਬਾਤ ਹੋਈ ਹੋਵੇ?
ਹਾਂਜੀ, ਅਸੀਂ ਦੋ ਵਾਰੀ ਪੰਚਾਇਤ ਕੀਤੀ ਹੈ ਜੀ, ਤੇ ਦੋਨਾਂ ਵਾਰਾਂ 'ਚ ਸਾਡੀ ਆਹੀ ਗੱਲਬਾਤ ਹੋਈ ਹੈ ਕਿ ਅਸੀਂ ਇੱਥੇ ਆਪਦੇ ਪੈਸੇ ਲਾ ਕੇ ਅਸੀਂ ਪਿੰਡ ਦਾ ਇੱਕ ਸਾਂਝਾ ਪਾਰਕ ਬਣਾਉਣਾ ਚਾਹੁੰਦੇ ਹਾਂ, ਇੱਥੋਂ ਗੰਦਗੀ ਖਤਮ ਕਰਨਾ ਚਾਹੁੰਦੇ ਹਾਂ। ਸਾਡੀ ਕਾਫੀ ਮਤਲਬ ਗੱਲਬਾਤ ਹੁੰਦੀ ਰਹੀ ਆ 2 ਦਿਨ, ਤੇ ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਨੇ ਘਰਾਂ ਨੇ ਉਹ ਜਗ੍ਹਾ ਰੋਕੀ ਹੋਈ ਆ, ਉਹਨਾਂ ਨੂੰ ਅਸੀਂ ਜਗ੍ਹਾ ਛੱਡਣ ਨੂੰ ਵੀ ਤਿਆਰ ਸੀ, ਪਰ ਉਹ ਮੰਨੇ ਨਹੀਂ ਉਸ ਗੱਲ 'ਤੇ, ਉਹ ਜਗ੍ਹਾ ਛੱਡ ਨਹੀਂ ਰਹੇ। ਇੱਕ ਚੰਗਾ ਕੰਮ ਜੇ ਕਰਨ ਲੱਗੇ ਆ ਤਾਂ ਉਹ ਚੰਗੇ ਕੰਮ ਨੂੰ ਵੀ ਨਹੀਂ ਕਰਨ ਦਿੰਦੇ, ਵਿੱਚ ਉਹ 'ਚ ਅੜਚਣਾ ਆਪਦੀਆਂ ਅੜਾਈ ਜਾਂਦੇ ਆ। ਨਾ ਹੀ ਉਹ ਸਰਪੰਚ ਦੀ ਗੱਲ ਸੁਣਨ ਨੂੰ ਤਿਆਰ ਹੈ ਤੇ ਨਾ ਹੀ ਕਿਸੇ ਹੋਰ ਦੀ। ਉਹਨੂੰ ਬਹੁਤ ਸਮਝਾ ਕੇ ਦੇਖ ਲਿਆ, ਪਰ ਉਹ ਥਾਂ ਜਿਹੜੀ ਜਗ੍ਹਾ ਉਹ ਰੋਕੀ ਬੈਠੇ ਆ, ਵਰਤੀ ਜਾਂਦੇ ਆ ਫ੍ਰੀ ਦੇ ਵਿੱਚ, ਤੇ ਇੱਕ ਜੇ ਉੱਥੇ ਚੰਗੀ ਚੀਜ਼ ਬਣਦੀ ਆ ਤਾਂ ਉਹ ਬਣਨ ਨਹੀਂ ਦੇ ਰਹੇ, ਉਹ ਝੜੀਕਾ ਪਾ ਰਹੇ ਆ।
ਜੀ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਕਾਫੀ ਲੰਬੀ ਉਮਰ ਹੋ ਗਈ ਜੀ ਤੁਹਾਡੀ ਤੇ ਕਾਫੀ ਵਾਰ ਵੋਟਾਂ ਪਾਈਆਂ ਜੀ। ਦੇਸ਼ ਆਜ਼ਾਦ ਹੋਏ ਨੂੰ ਕਹਿੰਦੇ ਬਹੁਤ ਸਾਲ ਹੋ ਗਿਆ, ਪਰ ਮੈਨੂੰ ਨਹੀਂ ਲੱਗਦਾ ਤੁਹਾਡਾ ਪਿੰਡ ਆਜ਼ਾਦ ਹੋਇਆ ਜੀ।
ਨਹੀਂ ਜੀ, ਸਾਡਾ ਪਿੰਡ ਆਜ਼ਾਦ ਨਹੀਂ ਹੋਇਆ, ਕਿਉਂਕਿ ਇੱਥੇ ਜਿਹੜਾ ਕੰਮ ਹੈ, ਕੋਈ ਵੀ ਸਰਪੰਚ ਹੁੰਦਾ ਉਹ ਵੋਟਾਂ ਦੇ ਆਧਾਰ 'ਤੇ ਕਰਦਾ।
ਹਾਂਜੀ।
ਉਹ ਆਪਣੇ ਬੰਦਿਆਂ ਦੀ ਮਤਲਬ ਆਪ ਜਾਣੇ ਰਾਖੀ ਕਰਦਾ, ਸਾਰੇ ਪਿੰਡ ਦਾ ਨੁਕਸਾਨ ਕਰਦਾ। ਕੋਈ ਰਾਖੀ ਵਾਲੀ ਗੱਲ ਨਹੀਂ ਵੀ ਉਹ ਉਹਨਾਂ ਨੂੰ ਕਿਸੇ ਆਫਤ ਤੋਂ ਬਚਾਉਂਦਾ, ਨਹੀਂ। ਉਹ ਪਿੰਡ ਦੇ ਵਿਕਾਸ ਵਾਸਤੇ ਉੜਕਾ ਬਣਾ ਕੇ ਉਹਨਾਂ ਬੰਦਿਆਂ ਨੂੰ ਅੱਗੇ ਲਿਆਂਦਾ ਕਿ ਵੀ ਵੋਟਾਂ ਇਹਨਾਂ ਨੇ ਮੈਨੂੰ ਪਾਈਆਂ, ਮੈਂ ਇਹਨਾਂ ਦੇ ਕੰਮ ਹੀ ਕਰੂੰਗਾ, ਦੂਜੇ ਦੇ ਕੰਮ ਨਹੀਂ ਕਰਦਾ।
ਜੀ।
ਅੱਜ ਤੱਕ ਕਿਸੇ ਨੇ ਕੁਛ ਨਹੀਂ ਕੀਤਾ। ਕਰੋੜਾਂ ਰੁਪਈਆ ਸਾਡੇ ਪਿੰਡ ਦੇ ਵਿੱਚ ਆ ਚੁੱਕਿਆ।
ਅੱਛਾ ਜੀ।
ਹਾਂ, ਜਿਹੜਾ ਮੇਰੀ ਜਾਣਕਾਰੀ ਦੇ ਵਿੱਚ ਹੈ ਵੀ ਮੇਰੇ ਹਿਸਾਬ 'ਚ ਕਰੋੜ ਤੋਂ ਰੁਪਈਏ ਟੱਪ ਗਏ।
ਜੀ। ਅੱਛਾ ਜੀ।
ਤੇ ਤੁਸੀਂ ਵਿਕਾਸ ਦੇਖ ਲਓ, ਕੱਖ ਵੀ ਨਹੀਂ ਹੋਇਆ।
ਬਿਲਕੁਲ ਜੀ।
ਜਿਹੜਾ ਕੋਈ ਇਹ ਕਾਗਜ਼ਾਂ 'ਚ ਪੂਰੇ ਕਰ ਦਿੰਦਾ, ਹੋ ਸਕਦਾ ਵਧਾ ਵੀ ਦਿੰਦਾ ਹੋਵੇ, ਪਰ ਇੱਥੇ ਅਸਲੀਅਤ 'ਚ ਕੋਈ ਪੈਸਾ ਨਹੀਂ ਲੱਗਿਆ।
ਜੀ। ਤੇ ਅੰਕਲ, ਕੀ ਚਾਹੁੰਦੇ ਹੋ ਵੀ ਪਿੰਡ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਹੋਣਾ ਚਾਹੀਦਾ ਜਾਂ ਪਿੰਡ ਵਿੱਚ ਪਾਰਕ?
ਅਸੀਂ ਚਾਹੁੰਦੇ ਹਾਂ ਵੀ ਸਾਰੇ ਮਿਲਵਰਤਨ ਨਾਲ ਰਹਿਣ ਤੇ ਪਿੰਡ ਦਾ ਮਾਹੌਲ ਵਧੀਆ ਹੋਵੇ, ਨਸ਼ਿਆਂ ਤੋਂ ਬੱਚਿਆਂ ਨੂੰ ਦੂਰ ਰੱਖਿਆ ਜਾਵੇ, ਤੇ ਪਿੰਡ ਦੇ ਵਿੱਚ ਪਾਰਕ ਬਣੇ ਤਾਂ ਕਿ ਉਹਦੇ ਵਿੱਚ ਵਿਹਲੇ ਵੇਲੇ ਬਜ਼ੁਰਗ, ਔਰਤਾਂ, ਬੰਦੇ ਜਾਂ ਬੱਚੇ ਖੇਡ ਸਕਣ ਤੇ ਬਹਿ ਸਕਣ, ਕੁਛ ਆਪਦੀ ਬਹਿਸ ਕਰ ਸਕਣ, ਕੋਈ ਗੱਲਾਂ ਬਾਤਾਂ ਤੇ ਆਪਦੇ ਖੇਤੀਬਾੜੀ ਬਾਬਤ ਜਾਂ ਕਿਸੇ ਨਸ਼ਿਆਂ ਬਾਬਤ ਕਿਸੇ ਵਿਸ਼ੇ 'ਤੇ ਉਹ ਗੱਲ ਕਰ ਸਕਣ, ਉਹ ਇਕੱਠੇ ਹੋਣ ਦਾ ਮੌਕਾ ਮਿਲੇ। ਇਹ ਪੰਚਾਇਤਾਂ ਜਿਹੜੀਆਂ ਇਹ ਵੰਡ ਕੇ ਰੱਖਦੀਆਂ, ਤਾਂ ਕਿ ਵੀ ਮੇਰੇ ਬੰਦੇ ਤਾਂ ਇੱਥੇ ਬਹਿ ਸਕਦੇ, ਦੂਜੇ ਨਹੀਂ ਬਹਿ ਸਕਦਾ।
ਜੀ ਜੀ।
ਉਹ ਅਸੀਂ ਆਪਦੇ ਘਰਾਂ ਮੂਹਰੇ ਬਹਿੰਦੇ ਹਾਂ, ਉੱਥੇ ਵੀ ਸਾਨੂੰ ਕੋਈ ਨਾ ਕੋਈ ਵਿੱਚ ਇਹੋ ਜਿਹਾ ਬੰਦਾ ਆਉਂਦਾ।
ਇੱਥੇ ਤਾਂ ਗੱਡੀਆਂ ਲੰਘਦੀਆਂ, ਧੂੜ ਦੇ ਨਾਲ ਮਿੰਟ 'ਚ ਬੰਦਾ ਭਰ ਜਾਂਦਾ ਜੀ।
ਪਰ ਕਰੀਏ ਕੀ ਜੀ, ਜਦੋਂ ਬਹਿਣ ਦਾ ਹੋਰ ਕੋਈ ਸਾਧਨ ਹੀ ਨਹੀਂ। ਸਾਂਝੀ ਜਗ੍ਹਾ ਦੇ ਵਿੱਚ ਕੋਈ ਉਹੋ ਜਿਹੀ ਚੀਜ਼ ਬਣੀ ਹੋਵੇ ਜਿਹਦੇ ਵਿੱਚ ਸਾਰੇ ਮਿਲ ਜੁਲ ਕੇ ਬੈਠੀਏ, ਸਾਰਿਆਂ ਦਾ ਪ੍ਰੇਮ ਵਧੇ ਤੇ ਸਾਰੇ ਲੋਕ ਖੁਸ਼ੀ ਖੁਸ਼ੀ ਇੱਕ ਦੂਜੇ ਨਾਲ ਗੱਲਬਾਤ ਕਰਨ। ਪਰ ਇਹ ਤਾਂ ਨੇੜੇ ਹੋਣ ਹੀ ਨਹੀਂ ਦਿੰਦੇ ਕਿਸੇ ਨੂੰ, ਇਹ ਵੰਡ ਕੇ ਰੱਖਦੇ ਆ। ਤੇ ਵੋਟਾਂ ਕਿੱਡੀ ਕੁ, ਸਰਪੰਚੀ ਕਿੱਡੀ ਕੁ ਚੀਜ਼ ਹੈ। ਸਰਪੰਚੀ ਆਪਾਂ ਮੰਨਦੇ ਹਾਂ, ਉਹਦਾ ਜ਼ਰੂਰ ਹੈ, ਪਰ ਉਹਦਾ ਵੱਡਾ ਪਾਵਰਫੁੱਲ ਉਹਦਾ ਤਾਂ ਨਹੀਂ ਨਾ।
ਪਰ ਜਿੰਨੇ ਉਹਦੇ ਕੋਲ ਕਹਿ ਸਕਦੇ ਅਧਿਕਾਰ ਹੈਗੇ, ਉਹਨੂੰ ਵਰਤਣੇ ਚਾਹੀਦੇ ਆ ਪਿੰਡ ਦੇ ਵਿਕਾਸ ਦੇ ਲਈ ਜੋ ਅਧਿਕਾਰ ਮਿਲੇ ਹੋਏ ਆ।
ਜਿਹੜੇ ਅਧਿਕਾਰ ਹੈ ਸਰਪੰਚ ਕੋਲੇ, ਉਹ ਆਪਦੇ ਉਹਨਾਂ ਨੂੰ ਸਹੀ ਤਰੀਕੇ ਨਾਲ ਵਰਤੇ ਤੇ ਲੋਕਾਂ ਨੂੰ ਸਹੀ ਸੇਧ ਦੇਵੇ ਕਿ ਨਸ਼ਿਆਂ ਤੋਂ ਬਚੋ, ਲੋਕਾਂ 'ਚ ਪ੍ਰਚਾਰ ਕਰੇ ਤੇ ਮਤਲਬ ਲੋਕ ਤਰੱਕੀ ਕਰਨ, ਪਿੰਡ ਦਾ ਵਿਕਾਸ ਹੋਵੇ। ਯਾਨੀ ਜਿੰਨੇ ਵੀ ਆਹ ਹੁਣ ਪਿੰਡ ਦੇ ਵਿੱਚ ਤੁਸੀਂ ਤੁਰ ਫਿਰ ਕੇ ਵੇਖਿਆ ਹੀ ਹੈ, ਨਾਲੀਆਂ ਜਿਹੜੀਆਂ ਵਿਚਾਲਿਆਂ ਕੁੱਬ ਆ ਉਹਨਾਂ 'ਚ, ਉਹ ਸਾਰਾ ਦੋਨਾਂ ਪਾਸਿਆਂ ਦਾ ਪਾਣੀ ਆ ਕੇ ਵਿੱਚ ਖੜ੍ਹ ਜਾਂਦਾ। ਐਸੇ ਗਲੀ 'ਚ ਹੀ ਲਾ ਲਓ ਵੀ ਜੇ ਆਪਾਂ ਸਿੱਧੀ ਗਲੀ ਟੱਪੀਏ ਤਾਂ ਆਪਾਂ ਲੰਘ ਨਹੀਂ ਸਕਦੇ, ਕਿਉਂਕਿ ਇੱਕ ਵਾਰੀ ਮੈਂ ਵੀ ਡਿੱਗਿਆ, ਇੱਕ ਬਜ਼ੁਰਗ ਹੋਰ ਵੀ ਡਿੱਗਿਆ, ਜਿਹਦੇ ਬਾਰੇ ਮੈਂ ਸਰਪੰਚ ਨੂੰ ਕਿਹਾ ਵੀ ਚੇਤਾਵਨੀ ਦੇ ਤੌਰ 'ਤੇ ਵੀ ਭਾਈ ਜੇ ਸੱਟ ਵੱਜ ਗਈ ਅਸੀਂ ਦਾਅਵਾ ਕਰ ਦਾਂਗੇ, ਤੇਰਾ ਅਧਿਕਾਰ ਨਹੀਂ ਬਣਦਾ ਵੀ ਜਾਂ ਤੂੰ ਜੋ ਨਾਲੀ ਬਣਾਈ ਹੈ ਉਹ ਇੰਨੀ ਚੌੜੀ ਥੋੜ੍ਹੀ ਹੈ ਵੀ ਉਹ ਮੀਟਰ ਚੌੜੀ ਹੋਵੇ। ਜੇ ਉਹ ਨਾਲੀ ਅੱਗੋਂ ਪਿੱਛੋਂ ਤਾਂ ਇੰਚਾਂ ਦੇ ਹਿਸਾਬ ਚੌੜੀ ਹੈ, ਉੱਥੇ ਮੀਟਰ ਚੌੜੀ ਜਿੱਥੋਂ ਲੰਘਣਾ ਹੁੰਦਾ, ਤੇ ਫਿਰ ਬੰਦਾ ਲੰਘੂ ਕਿਵੇਂ?
ਬਿਲਕੁਲ ਜੀ।
ਜਾਂ ਮੀਂਹ ਦੇ ਵਿੱਚ ਤਾਂ ਅਸੀਂ ਜੰਮੀ ਇਸ ਗਲੀ ਨਹੀਂ ਪੈ ਸਕਦੇ।
ਜੀ।
ਜੇ ਆਪਾਂ ਦੇਖੀਏ ਤੇ ਇੰਨਾ ਗੰਦ ਹੁੰਦਾ, ਜੇ ਜਾਂ ਰੂੜੀ ਤੇ ਚੱਲ ਪਏ ਤੇ ਜੇ ਗਲੀ 'ਚ ਚੱਲ ਪਏ, ਕੋਈ ਜ਼ਿਆਦਾ ਅੰਤਰ ਨਹੀਂ ਰਹਿ ਜਾਂਦਾ।
ਜੀ। ਜੀ ਜੀ।
ਇਸ ਵਾਸਤੇ ਅਸੀਂ ਚਾਹੁੰਦੇ ਹਾਂ ਵੀ ਪਿੰਡ ਦਾ ਵਿਕਾਸ ਹੋਵੇ, ਸਹੀ ਤਰੀਕੇ ਨਾਲ ਕੰਮ ਕਰੇ, ਸਾਰੇ ਲੋਕ ਸਹਿਯੋਗ ਦੇਣਗੇ, ਦਿੰਦੇ ਵੀ ਹੈ, ਦੇਣਗੇ ਵੀ, ਪਰ ਚੰਗੇ ਕੰਮ ਤੇ ਦੇਣਗੇ।
ਜੀ।
ਜੇ ਹੁਣ ਜਿਵੇਂ ਹੁਣ ਸਾਡੇ ਦੂਜੇ ਭਤੀਜਾ ਮੇਰਾ ਬਣਾਉਣਾ ਚਾਹੁੰਦਾ ਪਾਰਕ, ਤੇ ਉਹ ਆਪਦੇ ਘਰੋਂ ਪੈਸੇ ਲਾਉਂਦਾ ਤੇ ਸਰਪੰਚ ਸਿਰ ਫੇਰ ਦਿੰਦਾ, ਕਿਉਂਕਿ ਪਾਰਟੀ ਬਾਜੀ ਦੇ ਆਧਾਰ ਤੇ, ਕਿਉਂਕਿ ਇਹਨਾਂ ਨਾਲ ਮੇਰੀ ਬਣਦੀ ਨਹੀਂ, ਜੇ ਚੰਗਾ ਇਹਨਾਂ ਨੇ ਕਰਤਾ ਤਾਂ ਮੇਰੀ ਬਦਨਾਮੀ ਹੋ ਜੂ।
ਜੀ। ਜੀ।
ਬਦਨਾਮੀ ਹੋਰਾਂ ਕੰਮਾਂ ਦੀ ਮਾੜਿਆਂ ਦੀ ਹੁੰਦੀ ਹੈ, ਇਹ ਚੰਗੇ ਕੰਮ ਦੀ ਤਾਂ
ਨਹੀਂ, ਚਾਹੇ ਕ੍ਰੈਡਿਟ ਸਰਪੰਚ ਆਪ ਲੈ ਲਵੇ, ਪਰ ਘੱਟੋ ਘੱਟ ਪਿੰਡ ਦਾ ਵਿਕਾਸ ਤਾਂ ਹੋ ਜਾਵੇ ਜੀ।
ਵੀ ਕ੍ਰੈਡਿਟ ਲੈਣ ਵਾਲੇ ਬੰਦੇ ਹੀ ਨਹੀਂ, ਉਹਨਾਂ ਦੀ ਸੋਚ ਹੀ ਮਾੜੀ ਹੈ, ਕਿਉਂਕਿ ਉਹ ਇੱਕ ਦੂਜੇ ਨੂੰ ਲੜਾ ਕੇ ਰੱਖਦੇ ਆ। ਬਾਹਲੀਆਂ ਗੱਲਾਂ ਤਾਂ ਤੁਹਾਨੂੰ ਮੈਂ ਕੀ ਕਹਾਂ ਵੀ ਬਾਹਲੇ ਵਾਰੀ ਤਾਂ ਸਰਪੰਚ ਆਪ ਹੀ ਪਰਚਾ ਜਾ ਕੇ ਕਰਾਉਂਦਾ ਤੇ ਰੌਲਾ ਤੁਹਾਡੇ ਨਾਲ ਮੇਰਾ, ਤੇ ਉਹ ਜਾ ਕੇ ਕਹਿੰਦਾ ਵੀ ਉਹਦੇ ਵੱਲੋਂ ਰਿਪੋਰਟ ਕਰ ਦਿੰਦਾ, ਤੇ ਉਹ ਜਦੋਂ ਕੋਈ ਗੱਲ ਖੁੱਲ੍ਹਦੀ ਹੈ ਤੇ ਗੱਲ ਉਸੇ 'ਤੇ ਆ ਜਾਂਦੀ ਹੈ, ਤੇ ਗੱਲ ਅਸਲ ਦੇ ਵਿੱਚ ਸੱਚਾਈ ਭੋਰਾ ਵੀ ਨਹੀਂ ਹੁੰਦੀ।
ਜੀ ਜੀ। ਜੀ।
ਜਿਵੇਂ ਨਰੇਗਾ ਦਾ ਲਾ ਲਓ, ਨਰੇਗਾ ਦੇ ਵਿੱਚ ਗਲਤ ਬੰਦੇ ਪਾ ਕੇ ਲਾਭ ਸਰਪੰਚ ਲਈ ਜਾਂਦੇ ਨੇ, ਤੇ ਮਤਲਬ ਨੁਕਸਾਨ ਲੋਕਾਂ ਦਾ ਹੋ ਰਿਹਾ।
ਜੀ।
ਜਿਹੜੇ ਅਸਲ ਲੋੜਵੰਦ ਲੋਕ ਹੈ, ਉਹਨਾਂ ਨੂੰ ਤਾਂ ਕੰਮ ਨਹੀਂ ਮਿਲ ਰਿਹਾ, ਤੇ ਜਿਹੜੇ ਅਸੀਂ ਘਰੇ ਬੈਠੇ ਹਾਂ, ਜ਼ਿਮੀਂਦਾਰ ਹਾਂ, ਚੰਗੇ ਭਲੇ ਮਤਲਬ ਸਹੀ ਸੈੱਟ ਹਾਂ, ਤੇ ਸਾਡੇ ਨੂੰ ਨਰੇਗਾ ਪਾ ਕੇ ਅਸੀਂ ਉਹਦਾ ਲਾਭ ਲਈ ਜਾਂਦੇ ਹਾਂ। ਉਹਦੇ ਸਰਕਾਰ ਨੂੰ ਪੜਤਾਲ ਕਰਨੀ ਚਾਹੀਦੀ ਹੈ, ਜੇ ਕਿਤੇ ਵੀ ਗਲਤ ਹੈ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਵਧੀਆ ਅੰਕਲ ਜੀ ਹੁਣੀ ਆਪਣੇ ਵਿਚਾਰ ਦਿੱਤੇ ਆ ਕਿ ਦੇਸ਼ ਜਿਹੜਾ ਆਜ਼ਾਦ ਤਾਂ ਹੋਇਆ ਪਰ ਪਿੰਡ ਜਿਹੜਾ ਇੱਕ ਤਰ੍ਹਾਂ ਦਾ ਗੁਲਾਮ ਆ, ਪਰ ਹਜੇ ਤੱਕ ਜਿਹੜਾ ਇੱਥੇ ਵਿਕਾਸ ਦੀ 1% ਵੀ ਜਿਹੜਾ ਵਿਕਾਸ ਨਹੀਂ ਹੋਇਆ। ਲੋਕ ਜਿਹੜੇ ਆ ਬਾਹਲੇ ਇੱਥੇ ਦੁਖੀ ਆ। ਬਾਈ, ਤੁਸੀਂ ਜਿਹਦਾ ਪਾਰਕ ਦੇ ਮਤੇ ਦੀ ਗੱਲ ਕਰ ਰਹੇ ਹੋ, ਮਤਾ ਵਗੈਰਾ ਤੁਸੀਂ ਵੀਡੀਓ ਤੱਕ ਪਹੁੰਚ ਕੀਤੀ, ਡੀਸੀ ਤੱਕ ਪਹੁੰਚ ਕੀਤੀ, ਕੋਈ ਅੱਗੇ ਕਾਰਵਾਈ ਵਗੈਰਾ ਪ੍ਰਸ਼ਾਸਨ ਵੱਲੋਂ ਹੋ ਰਹੀ ਹੈ?
ਦੇਖੋ ਜੀ, ਅਸੀਂ ਪਹਿਲਾਂ ਤਾਂ ਪੰਚਾਇਤ ਕੀਤੀ ਸੀਗੀ। ਜਦੋਂ ਪੰਚਾਇਤ ਦੇ ਵਿੱਚ ਸਾਡਾ ਕੁਝ ਨਹੀਂ ਨਿਬੜਿਆ, ਕੋਈ ਨਤੀਜਾ ਨਹੀਂ ਨਿਕਲਿਆ, ਸਰਪੰਚ ਨੇ ਮਤਾ ਪਾਸ ਨਹੀਂ ਕੀਤਾ, ਤੇ ਫਿਰ ਸਾਨੂੰ ਆਪਣਾ ਡੀਸੀ ਸਾਹਿਬ ਦੇ ਸਾਨੂੰ ਉੱਥੇ ਜਾਣਾ ਪਿਆ, ਐਪਲੀਕੇਸ਼ਨ ਦੇਣੀ ਪਈ ਉੱਥੇ। ਅਸੀਂ ਲਿਖਤ ਰੂਪ ਦੇ ਵਿੱਚ ਉੱਥੇ ਐਪਲੀਕੇਸ਼ਨ ਆਲਰੇਡੀ ਦਿੱਤੀ ਹੋਈ ਆ ਤੇ ਉਹ ਐਪਲੀਕੇਸ਼ਨ ਉਹਨਾਂ ਨੇ ਅੱਗੇ ਭੇਜਤੀ ਸੀਗੀ ਤੇ ਉਹਨਾਂ ਨੇ ਕਿਹਾ ਸੀਗਾ ਕਿ ਸਰਕਾਰੀ ਮੁਲਾਜ਼ਮ ਆਉਣਗੇ ਤਾਂ ਇੱਥੇ ਪਿੰਡ ਵਾਲਿਆਂ ਦੀ ਰਾਏ ਲਈ ਜਾਊਗੀ ਵੀ ਪਿੰਡ ਵਾਲੇ ਕੀ ਕਹਿੰਦੇ ਨੇ ਮੌਕਾ ਦੇਖ ਕੇ। ਤੇ ਬਟ ਹਜੇ ਤੱਕ ਕੋਈ ਪ੍ਰਸ਼ਾਸਨ ਵੱਲੋਂ ਕੋਈ ਵੀ ਅਧਿਕਾਰੀ ਪਹੁੰਚਿਆ ਨਹੀਂ ਇੱਥੇ ਤੇ ਕਿਸੇ ਤਰ੍ਹਾਂ ਦੀ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਕੀ ਲੱਗਦਾ ਹੈ ਤੁਹਾਨੂੰ ਪਿੰਡ ਦੇ ਵਿੱਚ, ਪਿੰਡ ਦੇ ਹਾਲਾਤ ਕਾਫੀ ਖਰਾਬ ਆ, ਕਿਉਂ ਖਰਾਬ ਨੇ, ਕਿਹਦੀ ਕਮੀ ਆ, ਲੋਕ ਜਿਹੜੇ ਆ ਉਹ ਕਾਬਜ ਹੋਏ ਬੈਠੇ ਆ ਜਾਂ ਫਿਰ ਜਿਹੜੇ ਆ ਸਰਪੰਚ ਹੀ ਨਹੀਂ ਕੰਮ ਕਰਨਾ ਚਾਹੁੰਦਾ?
ਨਹੀਂ ਵੀਰੇ, ਪਤਾ ਹੀ ਗੱਲ ਆ, ਸਾਡਾ ਜਿਹੜਾ ਆਹ ਆਪਣਾ ਬਠਿੰਡਾ ਜ਼ਿਲ੍ਹਾ ਨਾ, ਇਹਦੇ ਵਿੱਚ ਜਿਹੜਾ ਬਲਾਕ ਸੰਗਤ ਆ ਤੇ ਉਹਦੇ ਵਿੱਚ ਜਿਹੜਾ ਕੋਟਲੀ ਪਿੰਡ ਹੈ, ਇਹ ਬੈਕਵਰਡ ਹੈ ਸਭ ਕੁਛ। ਬਠਿੰਡਾ ਜ਼ਿਲ੍ਹਾ ਬੈਕਵਰਡ ਹੈ, ਬਲਾਕ ਬੈਕਵਰਡ ਹੈ, ਸਾਡਾ ਪਿੰਡ ਲਾਸਟ ਤੇ ਆ ਗਿਆ, ਇਹ ਵੀ ਬੈਕਵਰਡ ਹੈ। ਅਨਪੜ੍ਹਤਾ, ਲੋਕ ਪੜ੍ਹੇ ਲਿਖੇ ਨਹੀਂਗੇ। ਜੇ ਕੋਈ ਪਹਿਲਾਂ ਸਾਡੀ ਸੀਟ ਰਿਜ਼ਰਵ ਹੁੰਦੀ ਸੀ, ਉੱਠਦਾ ਨਹੀਂ ਸੀ ਕੋਈ ਮੰਤਰੀ ਆਉਂਦਾ, ਕੋਈ ਇੱਕ ਵਾਰੀ ਵੋਟਾਂ ਵਾਲੇ ਲੈ ਕੇ ਮੁੜ ਕੇ ਬਸ ਡੰਡੀ ਪੈਂਦੇ, ਕੋਈ ਆਉਂਦਾ ਨਹੀਂ ਸੀ, ਵਾਸਤਾ ਨਹੀਂ ਸੀ। ਕੋਈ ਵਿਕਾਸ ਨਹੀਂ ਹੋਇਆ, ਕੁਛ ਨਹੀਂ ਹੋਇਆ। ਕਿਸੇ ਨੇ ਕੋਈ ਗ੍ਰਾਂਟ ਦਿੱਤੀ ਹੈ ਕਿ ਨਹੀਂ ਦਿੱਤੀ, ਇਹਦਾ ਤਾਂ ਮੈਨੂੰ ਪਤਾ ਨਹੀਂਗਾ, ਪਰ ਨਹੀਂ ਆ ਰਿਹਾ, ਕੋਈ ਵੀ ਨਹੀਂ ਆ ਰਿਹਾ। ਜਿਹੜਾ ਇੱਕ ਵਾਰੀ ਜਿੱਤ ਜਾਂਦਾ ਮੁੜ ਕੇ ਆਉਂਦਾ ਨਹੀਂ ਦੁਬਾਰੇ ਬਾਰ। ਪਿੰਡ ਦੇ ਸਾਡੇ ਲੋਕ ਊਂ ਅਨਪੜ੍ਹ ਹੈਗੇ, ਜਿਹੜਾ ਜਿਹੇ ਜਿਹੇ ਲੋਕਾਂ ਦੇ ਅਨਪੜ੍ਹ ਲੋਕਾਂ ਦੀ ਸੋਚ ਹੁੰਦੀ ਉਵੇਂ ਜਿੱਕਰੀ ਹੈਗੀ ਆ। ਮੰਨ ਲਓ ਬੈਕਵਰਡ ਆ ਤਾਂ ਫਿਰ ਬੈਕਵਰਡ ਵਾਲੇ ਕੰਮ ਤਾਂ ਦਿਖਦੇ ਹੀ ਆ, ਤੁਹਾਨੂੰ ਦਿਖੀ ਜਾਂਦਾ ਸਭ ਕੁਛ, ਕਿੰਨੀ ਗੰਦਗੀ ਹੈ ਪਿੰਡ ਦੇ ਵਿੱਚ ਹਨਾ, ਸੜਕਾਂ ਦਾ ਕੀ ਹਾਲ ਹੈਗਾ, ਨਾਲੀਆਂ ਦਾ ਕੀ ਹਾਲ ਹੈਗਾ, ਐਂ ਹੀ ਆ ਫਿਰ ਤੁਹਾਨੂੰ ਪਤਾ ਹੀ ਹੈ, ਵੇਖੀ ਤੁਸੀਂ ਕਿੰਨੇ ਦਿਨ ਹੋ ਗਏ ਹੁਣ।
ਜੀ ਜੀ
ਆਵਾਜਾਈ ਨਾਲ ਰੇਤਾ ਹੀ ਉੱਡੀ ਜਾਂਦਾ ਜੀ।
ਜੀ, ਬਿਲਕੁਲ ਜੀ, ਬਿਲਕੁਲ।
ਆਹ ਕੋਈ ਇਹੋ ਜਿਹੀ ਗੱਲ ਨਹੀਂ ਵੀ ਦਮੇ ਵਾਲਾ ਜਾਂ ਸਾਹ ਵਾਲਾ ਬੰਦਾ ਤਾਂ ਬਾਹਰ ਆ ਹੀ ਨਹੀਂ ਸਕਦਾ, ਕਿਉਂਕਿ ਉਹਨਾਂ ਪੋਲਿਊਸ਼ਨ ਬਾਹਰ ਨਹੀਂ ਗਾ ਜਿੰਨਾ ਇੱਥੇ ਪਿੰਡ ਪਿੰਡ 'ਚ ਹੀ ਹੈ, ਕਿਉਂਕਿ ਇੰਨਾ ਗਰਦਾ ਹੈ ਵੀ ਆਪਾਂ ਕਿਤੇ ਬਹਿ ਵੀ ਨਹੀਂ ਸਕਦੇ।
ਬਿਲਕੁਲ ਜੀ, ਬਿਲਕੁਲ। ਜੀ, ਬਿਲਕੁਲ ਜੀ, ਬਿਲਕੁਲ।
ਹਾਂ।
ਤਾਂ ਇਹ ਕੋਟਲੀ ਸਾਬੋ ਦੇ ਜਿਹੜੇ ਪਿੰਡ ਵਾਸੀ ਜਿਹੜੇ ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਆ, ਪਿੰਡ ਦੇ ਜੋ ਹਾਲਾਤ ਜਿਹੜੇ ਕਾਫੀ ਖਰਾਬ ਨੇ, ਬੈਕਵਰਡ ਏਰੀਏ 'ਚ ਪਿੰਡ ਪੈਂਦਾ, ਪਰ ਹਾਲਾਤਾਂ ਦੀ ਜੇ ਗੱਲ ਕਰ ਲਈਏ, ਨਾ ਕੋਈ ਸੜਕ, ਨਾ ਕੋਈ ਗਲੀ, ਨਾ ਕੋਈ ਨਾਲੀ, ਨਾ ਕੋਈ ਛੱਪੜ, ਨਾ ਕੋਈ ਗਰਾਊਂਡ, ਮਤਲਬ ਕਿ ਕੋਈ ਵੀ ਚੱਜ ਦੀ ਇੱਥੇ ਜੋ ਕੋਈ ਵੀ ਚੀਜ਼ ਆ ਉਹਦੇ ਹਾਲਾਤ ਜਿਹੜੇ ਆ ਉਹ ਬਿਲਕੁਲ ਸਹੀ ਨਹੀਂ ਹੈਗੇ, ਬਿਲਕੁਲ ਹਾਲਾਤ ਖਰਾਬ ਨੇ ਤੇ ਲੋਕ ਜਿਹੜੇ ਆ ਕਾਫੀ ਜ਼ਿਆਦਾ ਤੰਗ ਪਰੇਸ਼ਾਨ ਵੀ ਨੇ ਤੇ ਲੋਕਾਂ ਵੱਲੋਂ ਇਲਜ਼ਾਮ ਵੀ ਲਗਾਏ ਜਾ ਰਹੇ ਨੇ ਕਿ ਕਰੋੜਾਂ ਰੁਪਏ ਗ੍ਰਾਂਟ ਆਉਣ ਦੇ ਬਾਵਜੂਦ ਵੀ ਜਿਹੜਾ ਇਹ ਪਿੰਡ ਦਾ ਵਿਕਾਸ ਨਹੀਂ ਹੋ ਰਿਹਾ ਤੇ ਉਹ ਗ੍ਰਾਂਟਾਂ ਜਿਹੜੀਆਂ ਉਹਨਾਂ ਨੂੰ ਸਿਰਫ ਕਾਗਜ਼ੀ ਰੂਪ ਦੇ ਵਿੱਚ ਦਿਖਾਇਆ ਜਾ ਰਿਹਾ ਕਿ ਇੱਥੇ ਇੱਥੇ ਪੈਸੇ ਲੱਗ ਗਏ, ਪਰ ਇਸ ਤਰ੍ਹਾਂ ਜਿਹੜਾ ਆ ਉਹ ਕੁਝ ਨਹੀਂ ਹੈਗਾ ਆ। ਤਾਂ ਅਸੀਂ ਜੋ ਪਿੰਡ ਦੇ ਵਿਊ ਲੈ ਕੇ ਇਸ ਟਾਈਮ ਸਰਪੰਚ ਸਾਹਿਬ ਦੇ ਜਿਹੜੇ ਘਰ ਦੇ ਬਾਹਰ ਪਹੁੰਚੇ ਹੋਏ, ਸਰਪੰਚ ਸਾਹਿਬ ਨਾਲ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ ਇਸ ਮੁੱਦੇ ਨੂੰ ਲੈ ਕੇ, ਕਿਉਂਕਿ ਮੁੱਦਾ ਜੇ ਗੱਲ ਕਰ ਲਈਏ ਤਾਂ ਲਗਾਤਾਰ ਭਖਦਾ ਜਾ ਰਿਹਾ ਹੈ। ਪਿੰਡ ਦੀ ਪੰਚਾਇਤ ਦੀ ਜ਼ਮੀਨ ਨੂੰ ਲੈ ਕੇ ਜਿਹੜਾ ਮੁੱਦਾ ਉਹ ਭਖਦਾ ਜਾ ਰਿਹਾ। ਉਹਨਾਂ ਤੋਂ ਪੁੱਛਣ ਦੀ ਜਿਹੜੀ ਆਪਾਂ ਕੋਸ਼ਿਸ਼ ਕੀਤੀ ਕਿ ਪਿੰਡ ਵਾਲਿਆਂ ਵੱਲੋਂ ਲਗਾਤਾਰ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਉਹਨਾਂ ਦਾ ਕੱਚ ਸੱਚ ਕੀ ਆ, ਪਰ ਇਲਜ਼ਾਮ ਜਿਹੜੇ ਆ ਉਹਨਾਂ ਨੂੰ ਪ੍ਰੋਪਰ ਉਹਨਾਂ ਨੇ ਆਪਣੀ ਜਿਹੜੀ ਆ ਬਾਈਟ ਜਿਹੜੀ ਆ ਨਹੀਂ ਦਿੱਤੀ। ਉਹਨਾਂ ਨੇ ਸਾਹਮਣੇ ਆ ਕੇ ਜਿਹੜੀ ਆਪਣੀ ਗੱਲਬਾਤ ਉਹ ਨਹੀਂ ਰੱਖੀ ਆ ਕਿ ਜਿਹੜੇ ਆ ਵੀ ਕੀ ਅਸਲ 'ਚ ਚੱਕਰ ਹੈਗਾ ਆ, ਕਿਉਂ ਜਿਹੜੀ ਆ ਜਿਹੜੀ ਪੰਚਾਇਤੀ ਜ਼ਮੀਨ ਜਿਹੜੀ ਹੈਗੀ ਆ ਉਹਦਾ ਜਿਹੜਾ ਮਸਲਾ ਆ ਉਹਨਾਂ ਨੇ ਪ੍ਰੋਪਰ ਸਾਨੂੰ ਖੁੱਲ੍ਹ ਕੇ ਜਿਹੜਾ ਨਹੀਂ ਦੱਸਿਆ ਹੈਗਾ ਆ ਤੇ ਨਾ ਹੀ ਉਹਨਾਂ ਨੇ ਔਨ ਰਿਕਾਰਡ ਕੋਈ ਸਾਨੂੰ ਜਿਹੜਾ ਜਵਾਬ ਦਿੱਤਾ ਹੈਗਾ ਆ। ਤਾਂ ਜਿੱਥੇ ਕਹਿ ਸਕਦੇ ਕਿਤੇ ਨਾ ਕਿਤੇ ਸ਼ੱਕ ਦੇ ਘੇਰੇ ਵਿੱਚ ਆ ਰਿਹਾ ਕਿ ਜੋ ਪਿੰਡ ਦੇ ਲੋਕਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਕਿਤੇ ਨਾ ਕਿਤੇ ਉਹਨਾਂ ਵਿੱਚ ਸੱਚ ਜਿਹੜਾ ਉਹ ਨਜ਼ਰ ਆ ਰਿਹਾ। ਪਰ ਜਿੱਥੋਂ ਤੱਕ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਜਿਹੜੀ ਪਿੰਡ ਦੀ 16 ਕਿੱਲੇ 5 ਮਰਲੇ ਤਕਰੀਬਨ ਇੰਨੀ ਕੁ ਜਿਹੜੀ ਆ ਉਹ ਜ਼ਮੀਨ ਦੱਸੀ ਜਾ ਰਹੀ ਕਿ ਜਿਹੜੀ ਕਬਜ਼ੇ ਦੀ ਨਾ, ਪਰ ਉਹਦਾ ਹਾਈ ਕੋਰਟ ਦੇ ਵਿੱਚ ਜਿਹੜਾ ਕੇਸ ਚੱਲ ਰਿਹਾ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਪਰ ਜਿਹੜੀ ਕੁਛ ਜ਼ਮੀਨ ਹੈਗੀ ਜਿਹਦਾ ਨਾ ਤਾਂ ਕੋਈ ਕੇਸ ਚੱਲਦਾ ਆ ਤੇ ਨਾ ਉਹ ਪੰਚਾਇਤ ਦੇ ਅੰਡਰ ਆ, ਤਾਂ ਉਹ ਕੁਛ ਕੁ ਘਰਾਂ ਦਾ ਕਬਜ਼ਾ ਹੈ, ਤਾਂ ਉਹ ਕਿਉਂ ਨਹੀਂ ਜਿਹੜੀ ਛਡਾਈ ਜਾ ਰਹੀ ਹੈ? ਤਾਂ ਵੱਡਾ ਸਵਾਲ ਜਿਹੜਾ ਇਸ ਟਾਈਮ ਸਰਪੰਚ ਦੇ ਸਾਹਮਣੇ ਜਿਹੜਾ ਉੱਠ ਰਿਹਾ। ਕੈਮਰਾਮੈਨ ਅਨਮੋਲਦੀਪ ਦੇ ਨਾਲ ਅਮਨਦੀਪ ਸਿੰਘ ਗੜੀ।